ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਇਤਿਹਾਸ ਦੇ ਇੱਕ ਅਜਿਹੇ ਅਧਿਆਇ ਤੇ ਨਜ਼ਰ ਮਾਰਾਂਗੇ ਜਿਸ ਨੂੰ ਯਾਦ ਕਰਦਿਆਂ ਅੱਜ ਵੀ ਰੂਹ ਕੰਬ ਜਾਂਦੀ ਹੈ। ਇਹ ਕਹਾਣੀ ਹੈ ਸ੍ਰੀ ਅਨੰਦਪੁਰ ਸਾਹਿਬ ਦੇ ਮਹਾਨ ਘੇਰੇ ਦੀ, ਜਿੱਥੇ ਦੁਨਿਆਵੀ ਤਾਕਤ ਦਾ ਹੰਕਾਰ ਅਧਿਆਤਮਕ ਦ੍ਰਿੜਤਾ ਅੱਗੇ ਆ ਕੇ ਟੁੱਟ ਗਿਆ। ਇਹ ਕੋਈ ਸਾਧਾਰਨ ਯੁੱਧ ਨਹੀਂ ਸੀ, ਇਹ ਧਰਮ ਅਤੇ ਅਧਰਮ, ਸੱਚ ਅਤੇ ਝੂਠ ਵਿਚਕਾਰ ਦੀ ਲੰਬੀ ਅਤੇ ਦੁਖਦਾਈ ਟੱਕਰ ਸੀ। ਜ਼ਰਾ ਸੋਚੋ, ਦਿੱਲੀ ਦਾ ਬਾਦਸ਼ਾਹ ਔਰੰਗਜ਼ੇਬ, ਜਿਸ ਨੇ ਜ਼ੁਲਮ ਅਤੇ ਕਪਟ ਨਾਲ ਆਪਣਾ ਤਖਤ ਸੰਭਾਲਿਆ ਸੀ, ਉਹ ਹਿੰਦੁਸਤਾਨ ਨੂੰ ਇਸਲਾਮ ਦੀ ਕੱਟੜ ਛਤਰੀ ਹੇਠ ਲਿਆਉਣਾ ਚਾਹੁੰਦਾ ਸੀ। ਜਦੋਂ ਉਸਨੇ ਦੇਖਿਆ ਕਿ ਕੋਈ ਉਸ ਦੇ ਹੁਕਮ ਨੂੰ ਸਿੱਧਾ ਕੱਟ ਰਿਹਾ ਹੈ, ਕੋਈ ਉਸ ਦੇ ਜ਼ੁਲਮਾਂ ਦੇ ਸਾਹਮਣੇ ਡਟ ਕੇ ਖੜ੍ਹਾ ਹੈ, ਤਾਂ ਉਹ ਕੌਣ ਸੀ? ਉਹ ਸਨ ਦਸ਼ਮੇਸ਼ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਜੀ। ਔਰੰਗਜ਼ੇਬ ਦੇ ਹੁਕਮ ਸਨ ਕਿ ਗੁਲਾਮ ਘੋੜਿਆਂ ਤੇ ਨਹੀਂ ਚੜ੍ਹ ਸਕਦੇ, ਪਰ ਗੁਰੂ ਜੀ ਨੇ ਅਰਬੀ ਅਤੇ ਤੁਰਕੀ ਘੋੜੇ ਰੱਖੇ। ਉਸਨੇ ਨਗਾਰਿਆਂ ਤੇ ਪਾਬੰਦੀ ਲਾਈ, ਪਰ ਗੁਰੂ ਜੀ ਨੇ ਰਣਜੀਤ ਨਗਾਰਾ ਬਣਵਾਇਆ, ਜਿਸ ਦੀ ਗੂੰਜ ਪਹਾੜਾਂ ਦੀਆਂ ਵਾਦੀਆਂ ਵਿੱਚ ਗੂੰਜਦੀ ਸੀ। ਇਹੀ ਜਲਾਲ ਔਰੰਗਜ਼ੇਬ ਅਤੇ ਉਸ ਦੇ ਗੁਲਾਮ ਬਣੇ ਬਾਈ ਧਾਰ ਦੇ ਰਾਜਪੂਤ ਰਾਜਿਆਂ ਨੂੰ ਅੱਖਾਂ ਵਿੱਚ ਰੜਕਦਾ ਸੀ। ਉਹਨਾਂ ਨੂੰ ਡਰ ਸੀ ਕਿ ਗੁਰੂ ਸਾਹਿਬ ਦੀ ਵੱਧਦੀ ਹੋਈ ਸ਼ਕਤੀ ਉਹਨਾਂ ਦੀ ਆਪਣੀ ਜਾਗੀਰਦਾਰੀ ਅਤੇ ਪੁਰਾਣੇ ਰੀਤੀ ਰਿਵਾਜਾਂ ਨੂੰ ਖਤਮ ਕਰ ਦੇਵੇਗੀ। ਬਾਦਸ਼ਾਹ ਨੇ ਫੈਸਲਾ ਕੀਤਾ ਕਿ ਗੁਰੂ ਜੀ ਦਾ ਖੁਰਾ ਖੋਜ ਮਿਟਾ ਦਿੱਤਾ ਜਾਵੇ। ਇਸੇ ਲਈ ਮਈ ਸਤਾਰਾਂ ਸੌ ਚਾਰ ਈਸਵੀ, ਸਤਾਰਾਂ ਸੌ ਇਕਾਹਠ ਵਿਕਰਮੀ ਸੰਮਤ ਵਿੱਚ ਇਤਿਹਾਸ ਦਾ ਸਭ ਤੋਂ ਵੱਡਾ ਅਤੇ ਭਿਆਨਕ ਘੇਰਾ ਸ੍ਰੀ ਅਨੰਦਪੁਰ ਸਾਹਿਬ ਨੂੰ ਪਿਆ। ਇਸ ਘੇਰੇ ਦੀ ਵਿਸ਼ਾਲਤਾ ਨੂੰ ਸਮਝੋ। ਇੱਕ ਪਾਸੇ ਦਿੱਲੀ, ਸਰਹਿੰਦ, ਲਾਹੌਰ, ਕਸ਼ਮੀਰ ਅਤੇ ਬਾਈ ਧਾਰ ਦੇ ਬਾਈ ਰਾਜਿਆਂ ਦੀਆਂ ਫੌਜਾਂ ਸਨ, ਜਿਨ੍ਹਾਂ ਦੀ ਗਿਣਤੀ ਦੋ ਲੱਖ ਤੋਂ ਅਢਾਈ ਲੱਖ ਦੇ ਦਰਮਿਆਨ ਸੀ। ਅਤੇ ਦੂਜੇ ਪਾਸੇ ਕੌਣ ਸੀ? ਕੇਵਲ ਦਸ ਹਜ਼ਾਰ ਮੁੱਠੀ ਭਰ ਸਿੰਘ, ਜੋ ਆਪਣੇ ਗੁਰੂ ਦੇ ਨਾਮ ਤੇ ਸੀਸ ਦੇਣ ਲਈ ਤਿਆਰ ਸਨ। ਇਹ ਸੱਤ ਮਹੀਨੇ ਦਾ ਸਮਾਂ ਸੀ। ਸੱਤ ਮਹੀਨੇ ਕਿਲੇ ਦੇ ਅੰਦਰੋਂ ਰਾਸ਼ਨ ਪਾਣੀ ਦਾ ਪ੍ਰਬੰਧ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਗਿਆ। ਮੁਗਲ ਸਮਝਦੇ ਸਨ ਕਿ ਭੁੱਖ ਅਤੇ ਪਿਆਸ ਨਾਲ ਸਿੰਘ ਆਪੇ ਹੀ ਹਥਿਆਰ ਸੁੱਟ ਦੇਣਗੇ, ਪਰ ਗੁਰੂ ਦੇ ਸਿੰਘਾਂ ਦੀ ਕੁਰਬਾਨੀ ਅਤੇ ਸਬਰ ਅਥਾਹ ਸੀ। ਜਦੋਂ ਭੋਜਨ ਮੁੱਕ ਗਿਆ ਤਾਂ ਉਹਨਾਂ ਨੇ ਮੁੱਠੀ ਭਰ ਛੋਲੇ ਖਾ ਕੇ ਗੁਜ਼ਾਰਾ ਕੀਤਾ। ਜਦੋਂ ਛੋਲੇ ਵੀ ਖਤਮ ਹੋ ਗਏ ਤਾਂ ਘੋੜਿਆਂ ਦੀ ਖੁਰਾਕ ਤੱਕ ਖਾਣੀ ਪਈ। ਅਤੇ ਆਖਿਰਕਾਰ ਸੱਚੀ ਕਹਾਣੀ ਇਹ ਹੈ ਕਿ ਉਹਨਾਂ ਨੇ ਰੁੱਖਾਂ ਦੇ ਪੱਤੇ ਉਬਾਲ ਕੇ ਅਤੇ ਰੁੱਖਾਂ ਦੀ ਖਾਲ ਨੂੰ ਉਬਾਲ ਕੇ ਖਾਧਾ। ਕੀ ਇਹ ਮਨੁੱਖੀ ਸਰੀਰ ਦੀ ਸੀਮਾ ਨਹੀਂ ਸੀ? ਕੀ ਇਹ ਸਿਰਫ ਸਰੀਰ ਦੀ ਤਾਕਤ ਸੀ? ਨਹੀਂ, ਇਹ ਗੁਰੂ ਦੀ ਅਧਿਆਤਮਕ ਸ਼ਕਤੀ ਸੀ ਜੋ ਉਹਨਾਂ ਦੇ ਅੰਦਰ ਭਰੀ ਹੋਈ ਸੀ। ਸਿੰਘ ਲਗਾਤਾਰ ਲੜਦੇ ਰਹੇ। ਦੁਸ਼ਮਣ ਦੀ ਫੌਜ ਦਾ ਲੱਕ ਟੁੱਟ ਗਿਆ। ਮੁਗਲਾਂ ਨੂੰ ਇਹ ਗੱਲ ਸਾਫ਼ ਹੋ ਗਈ ਕਿ ਇਸ ਕਿਲੇ ਨੂੰ ਬਲ ਨਾਲ ਜਿੱਤਿਆ ਨਹੀਂ ਜਾ ਸਕਦਾ। ਦੂਜੇ ਪਾਸੇ ਔਰੰਗਜ਼ੇਬ ਦੀ ਫੌਜ ਵੀ ਦੁਖੀ ਸੀ। ਭਿਆਨਕ ਸਰਦੀ, ਬਿਮਾਰੀਆਂ ਅਤੇ ਲੰਬੇ ਘੇਰੇ ਕਾਰਨ ਫੌਜਾਂ ਵਿੱਚ ਬਗਾਵਤ ਹੋਣ ਵਾਲੀ ਸੀ।
ਇਸੇ ਲਈ ਜ਼ਾਲਮ ਨੇ ਆਖਰਕਾਰ ਆਪਣੇ ਸਭ ਤੋਂ ਵੱਡੇ ਹਥਿਆਰ ਛਲ ਅਤੇ ਕਪਟ ਦਾ ਸਹਾਰਾ ਲਿਆ। ਸਭ ਤੋਂ ਪਹਿਲਾਂ ਉਹਨਾਂ ਨੇ ਧਾਰਮਿਕ ਕਸਮਾਂ ਖਾਣੀਆਂ ਸ਼ੁਰੂ ਕਰ ਦਿੱਤੀਆਂ। ਔਰੰਗਜ਼ੇਬ ਵੱਲੋਂ ਕੁਰਾਨ ਦੀ ਕਸਮ ਭੇਜੀ ਗਈ ਅਤੇ ਬਾਈ ਧਾਰ ਦੇ ਰਾਜਿਆਂ ਨੇ ਗਊ ਮਾਤਾ ਦੀਆਂ ਕਸਮਾਂ ਖਾਧੀਆਂ। ਉਹਨਾਂ ਨੇ ਗੁਰੂ ਸਾਹਿਬ ਨੂੰ ਸੰਦੇਸ਼ ਭੇਜਿਆ ਕਿ ਤੁਸੀਂ ਤਾਂ ਦੀਨ ਦੇ ਪਾਤਸ਼ਾਹ ਹੋ, ਤੁਹਾਨੂੰ ਇਸ ਧਰਤੀ ਦੇ ਟੁਕੜੇ ਯਾਨੀ ਕਿਲੇ ਦਾ ਕੀ ਲਾਲਚ ਹੈ? ਜੇਕਰ ਤੁਸੀਂ ਕਿਲਾ ਛੱਡ ਦਿੰਦੇ ਹੋ ਤਾਂ ਤੁਹਾਨੂੰ ਕੋਈ ਨਹੀਂ ਰੋਕੇਗਾ ਅਤੇ ਤੁਹਾਡੇ ਤੇ ਹਮਲਾ ਨਹੀਂ ਹੋਵੇਗਾ। ਗੁਰੂ ਗੋਬਿੰਦ ਸਿੰਘ ਜੀ ਤਾਂ ਖੁਦ ਖੁਦਾ ਸਨ, ਉਹ ਸਭ ਕੁਝ ਜਾਣਦੇ ਸਨ। ਉਹਨਾਂ ਨੇ ਕਿਹਾ ਕਿ ਇਹ ਸਾਰੀਆਂ ਕਸਮਾਂ ਝੂਠੀਆਂ ਹਨ, ਇਹ ਦੁਸ਼ਮਣ ਸਿਰਫ ਧੋਖਾ ਦੇਣਾ ਚਾਹੁੰਦੇ ਹਨ। ਪਰ ਜਦੋਂ ਸਿੰਘਾਂ ਨੇ ਅੱਗਿਓਂ ਜ਼ਿੱਦ ਫੜ ਲਈ ਕਿ ਕਿਲੇ ਨੂੰ ਛੱਡ ਦਿੱਤਾ ਜਾਵੇ ਤਾਂ ਜੋ ਦੁਸ਼ਮਣ ਕੱਲ੍ਹ ਨੂੰ ਇਹ ਉਲਾਮਾ ਯਾਨੀ ਦੋਸ਼ ਨਾ ਦੇ ਸਕਣ ਕਿ ਗੁਰੂ ਨੇ ਜ਼ਮੀਨ ਦੇ ਲਾਲਚ ਵਿੱਚ ਆਪਣੇ ਸਿੱਖਾਂ ਨੂੰ ਭੁੱਖੇ ਮਰਨ ਦਿੱਤਾ। ਸੰਗਤ ਦੇ ਵਾਰ-ਵਾਰ ਕਹਿਣ ਤੇ ਗੁਰੂ ਜੀ ਨੇ ਉਹਨਾਂ ਦੀ ਤਸੱਲੀ ਕਰਵਾਉਣ ਲਈ ਦੁਸ਼ਮਣ ਦਾ ਕਪਟ ਪਰਖਿਆ। ਉਹਨਾਂ ਨੇ ਕੀਮਤੀ ਸਮਾਨ ਦੀ ਬਜਾਏ ਫਟੇ ਪੁਰਾਣੇ ਕੱਪੜੇ ਅਤੇ ਕੂੜੇ ਨਾਲ ਲੱਦੀਆਂ ਗੱਡੀਆਂ ਕਿਲੇ ਤੋਂ ਬਾਹਰ ਭੇਜੀਆਂ ਅਤੇ ਜਿਵੇਂ ਹੀ ਇਹ ਗੱਡੀਆਂ ਬਾਹਰ ਨਿਕਲੀਆਂ, ਮੁਗਲਾਂ ਨੇ ਝੂਠੀਆਂ ਕਸਮਾਂ ਤੋੜ ਕੇ ਹਮਲਾ ਕਰ ਦਿੱਤਾ ਅਤੇ ਸਾਰਾ ਸਮਾਨ ਲੁੱਟ ਲਿਆ। ਇਸ ਨਾਲ ਸਪਸ਼ਟ ਹੋ ਗਿਆ ਕਿ ਇਹ ਦੁਸ਼ਮਣ ਬੇਈਮਾਨ ਹਨ। ਇਸ ਝੂਠੀ ਕਸਮ ਖਾਣ ਦਾ ਨਤੀਜਾ ਇਹ ਹੋਇਆ ਕਿ ਔਰੰਗਜ਼ੇਬ ਦੀ ਸਲਤਨਤ ਦੀਆਂ ਜੜ੍ਹਾਂ ਪੁੱਟੀਆਂ ਗਈਆਂ। ਪਰ ਸਿੱਖ ਭੁੱਖ ਦੇ ਦੁੱਖ ਤੋਂ ਇੰਨੇ ਤੰਗ ਆ ਚੁੱਕੇ ਸਨ ਕਿ ਉਹ ਫਿਰ ਵੀ ਕਿਲਾ ਛੱਡਣ ਤੇ ਜ਼ੋਰ ਦਿੰਦੇ ਰਹੇ। ਮਾਤਾ ਜੀ ਨੇ ਵੀ ਬੇਨਤੀ ਕੀਤੀ। ਦਸ਼ਮੇਸ਼ ਪਿਤਾ ਨੇ ਭਾਰੀ ਮਨ ਨਾਲ ਆਪਣੀ ਅਣਹੋਣੀ ਵਾਪਰਨ ਦਾ ਹੁਕਮ ਸਿਰ ਮੱਥੇ ਤੇ ਮੰਨਿਆ। ਉਹਨਾਂ ਨੇ ਸਿੱਖਾਂ ਨੂੰ ਆਖਰੀ ਵਾਰ ਚੇਤਾਵਨੀ ਦਿੱਤੀ ਕਿ ਜੋ ਤੁਸੀਂ ਮੇਰਾ ਕਹਿਣਾ ਨਹੀਂ ਮੰਨਿਆ ਤਾਂ ਇਸ ਦਾ ਭਾਰੀ ਨੁਕਸਾਨ ਹੋਵੇਗਾ। ਇੱਕ ਹਫ਼ਤੇ ਵਿੱਚ ਇੰਨਾ ਨੁਕਸਾਨ ਉਠਾਉਣਾ ਪਵੇਗਾ ਜਿਸ ਦੀ ਭਰਪਾਈ ਨਹੀਂ ਹੋਵੇਗੀ। ਅਤੇ ਇਸ ਤਰ੍ਹਾਂ ਛੇ ਪੋਹ ਯਾਨੀ ਦਸੰਬਰ ਵੀਹ ਸਤਾਰਾਂ ਸੌ ਚਾਰ ਦੀ ਅੱਧੀ ਰਾਤ ਨੂੰ ਕੜਾਕੇ ਦੀ ਠੰਡ ਵਿੱਚ ਜਦੋਂ ਘਣਘੋਰ ਵਰਖਾ ਹੋ ਰਹੀ ਸੀ, ਤਾਰਿਆਂ ਦੀ ਲੋਅ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪਿਆਰੇ ਪਰਿਵਾਰ ਅਤੇ ਮੁੱਠੀ ਭਰ ਸਿੰਘਾਂ ਨਾਲ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਦਿੱਤਾ। ਉਹ ਉਥੋਂ ਚੱਲ ਪਏ ਜਿੱਥੇ ਉਹਨਾਂ ਦੇ ਚਾਰ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦੀ ਅਦੁੱਤੀ ਕੁਰਬਾਨੀ ਦਾ ਇਤਿਹਾਸ ਲਿਖਿਆ ਜਾਣਾ ਸੀ। ਸਾਥੀਓ, ਆਨੰਦਪੁਰ ਦਾ ਇਹ ਸੱਤ ਮਹੀਨੇ ਦਾ ਘੇਰਾ ਸਾਨੂੰ ਦੋ ਮੁੱਖ ਸਬਕ ਦਿੰਦਾ ਹੈ। ਪਹਿਲਾ, ਸਬਰ ਅਤੇ ਦ੍ਰਿੜਤਾ। ਗੁਰੂ ਸਾਹਿਬ ਅਤੇ ਉਹਨਾਂ ਦੇ ਸਿੰਘਾਂ ਨੇ ਦਿਖਾਇਆ ਕਿ ਸੱਚੇ ਧਰਮ ਦੀ ਤਾਕਤ ਭੁੱਖ ਅਤੇ ਦੁੱਖ ਤੋਂ ਕਿਤੇ ਵੱਧ ਹੈ। ਭਾਵੇਂ ਜਾਨ ਤੇ ਬਣਾਵੇ, ਪਰ ਅਸੂਲਾਂ ਤੋਂ ਡੋਲਣਾ ਨਹੀਂ ਚਾਹੀਦਾ। ਦੂਜਾ, ਕਪਟ ਅਤੇ ਧੋਖਾ। ਕਲਗੀਧਰ ਪਿਤਾ ਨੇ ਸਾਨੂੰ ਸਿਖਾਇਆ ਕਿ ਜ਼ਾਲਮ ਜਦੋਂ ਲੜਾਈ ਨਹੀਂ ਜਿੱਤ ਸਕਦਾ ਤਾਂ ਉਹ ਹਮੇਸ਼ਾ ਧਰਮ ਦੀ ਆੜ ਵਿੱਚ ਆ ਕੇ ਝੂਠੀਆਂ ਕਸਮਾਂ ਖਾਂਦਾ ਹੈ। ਅਜਿਹੀ ਝੂਠੀ ਤਾਕਤ ਤੇ ਕਦੇ ਵੀ ਭਰੋਸਾ ਨਹੀਂ ਕਰਨਾ ਚਾਹੀਦਾ। ਇਸ ਇਤਿਹਾਸ ਨੂੰ ਯਾਦ ਰੱਖਣਾ ਹੀ ਸਾਡੀ ਸਭ ਤੋਂ ਵੱਡੀ ਸ਼ਰਧਾਂਜਲੀ ਹੈ। ਜੇਕਰ ਤੁਸੀਂ ਇਸ ਮਹਾਨ ਕੁਰਬਾਨੀ ਅਤੇ ਇਤਿਹਾਸਿਕ ਪ੍ਰਸੰਗ ਨੂੰ ਸਮਝਿਆ ਹੈ ਤਾਂ ਕਿਰਪਾ ਕਰਕੇ ਇਸ ਵੀਡੀਓ ਨੂੰ ਲਾਈਕ ਕਰੋ, ਆਪਣੇ ਵਿਚਾਰ ਕਮੈਂਟ ਕਰੋ ਅਤੇ ਇਸ ਸੱਚੇ ਇਤਿਹਾਸ ਨੂੰ ਦੁਨੀਆ ਤੱਕ ਪਹੁੰਚਾਉਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇਕਰ ਇਸ ਵੀਡੀਓ ਨੇ ਤੁਹਾਡੀ ਰੂਹ ਨੂੰ ਛੂਹਿਆ ਹੈ, ਤਾਂ ਕਿਰਪਾ ਕਰਕੇ ਇਸ ਨਿਮਾਣੇ ਜਿਹੇ ਯਤਨ ਦਾ ਸਾਥ ਦਿਓ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਕੇ ਇਹ ਸੰਦੇਸ਼ ਅੱਗੇ ਪਹੁੰਚਾਓ। ਆਪਣੇ ਮੂਲ ਨਾਲ ਜੁੜੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ।
ਇਹ ਵਿਲੱਖਣ ਇਤਿਹਾਸ ਮਹਾਨ ਕੁਰਬਾਨੀਆਂ ਨਾਲ ਲਿਖਿਆ ਗਿਆ ਹੈ। ਇਸ ਅਮਿੱਟ ਵਿਰਾਸਤ ਨੂੰ ਸੰਭਾਲਣਾ ਅਤੇ ਆਉਣ ਵਾਲੀਆਂ ਪੀੜ੍ਹੀਆਂ ਤੱਕ ਪਹੁੰਚਾਉਣਾ ਸਾਡਾ ਸਭ ਦਾ ਫਰਜ਼ ਹੈ। ਕਮੈਂਟ ਸੈਕਸ਼ਨ ਵਿੱਚ ਆਪਣੇ ਵਿਚਾਰ ਜਾਂ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਾਓ।